ਸਿੰਘ ਜੀਰਾ ਲਗਾਤਾਰ ਆਪਣੀ ਚੋਣ ਮੁਹਿੰਮ ਅੱਗੇ ਵਧਾ ਰਹੇ ਨੇ, ਤਾਂ ਜੀਰਾ ਜੀ ਲਗਾਤਾਰ ਲੋਕਾਂ 'ਚ ਜਾ ਰਹੇ ਜੇ। ਮੈਂ ਅੱਜ ਉਹਨਾਂ ਮੁੱਦਿਆਂ ਤੇ ਗੱਲ ਕਰਨੀ। ਸਭ ਤੋਂ ਪਹਿਲਾਂ ਕਣਕ ਦਾ ਇੱਕ ਮੁੱਦਾ ਤੁਸੀਂ ਕਹਿ ਰਹੇ ਹੋ ਕਿ ਕੀ ਉਸ ਮੁੱਦੇ ਤੇ ਲੋਕ ਤੁਹਾਨੂੰ ਕੀ ਪ੍ਰਤੀਕਿਰਿਆ ਦੇ ਰਹੇ ਨੇ?
ਕਿਸ ਮੁੱਦੇ ਦੀ ਕਿਸ ਮੁੱਦੇ ਦੀ ਗੱਲ ਕਰ ਰਹੇ ਹੋ?
ਕਣਕ ਦੀ ਜਿਹੜੀ ਪੰਜ ਕਿਲੋ ਦੇਣ ਲੱਗ ਪਏ, ਕਣਕ ਦੀ ਗੱਲ ਹੈ।
ਗੱਲ ਇਹ ਕਿ ਅੱਜ ਮੈਂ ਪਿੰਡ ਪਿੰਡ ਜਾ ਰਿਹਾ। ਅੱਜ ਜਿੰਨੇ ਸਾਡੇ ਗਰੀਬ ਭਾਈਚਾਰਾ, ਅੱਜ ਉਹਨਾਂ ਵਿਚਾਰਿਆਂ ਕੋਲ ਤਾਂ ਕਮਾਈ ਦਾ ਕੋਈ ਸਾਧਨ ਨਹੀਂ, ਉਹਨਾਂ ਕੋਲ ਕੋਈ ਜ਼ਮੀਨਾਂ ਨਹੀਂ। ਉਹ ਤਾਂ ਸਰਕਾਰ ਦੀ ਜਿਹੜੀ ਦਿੱਤੀ ਹੋਈ ਸਹੂਲਤ ਸੀਗੀ, ਜੋ ਕਾਂਗਰਸ ਸਰਕਾਰ ਵੇਲੇ ਕਹਿੰਦੇ ਕਿ ਸਾਨੂੰ ਤੀਹ ਕਿਲੋ ਕਣਕ ਮਿਲਦੀ ਸੀ। ਔਰ ਮੈਂ ਇੱਕ ਪਿੰਡ ਦੇ ਵਿੱਚ ਗਿਆ ਮੱਖਣ ਵਿੰਡੇ 'ਚ, ਉੱਥੇ ਉਹਨਾਂ ਨੇ ਕਿਹਾ ਕਿ ਸਾਡਾ ਸੱਤ ਸੌ ਕਾਰਡ ਸੀ, ਜਿਹਦੇ ਚੋਂ ਇਹਨਾਂ ਨੇ ਚਾਰ ਸੌ ਕਾਰਡ ਕੱਟਤਾ ਤੇ ਤਿੰਨ ਸੌ ਰਹਿ ਗਿਆ। ਔਰ ਉਹ ਕਹਿੰਦੇ ਕਣਕ ਜਿਹੜੀ ਡੈਣੀ ਜੀ ਵੇਲੇ, ਸੁਖਵਿੰਦਰ ਸਿੰਘ ਡੈਣੀ ਜੀ ਜਦੋਂ ਐਮਐਲਏ ਸੀ, ਉਦੋਂ ਸੱਤ ਸੌ ਕਾਰਡ ਵੀ ਸੀ, ਉਦੋਂ ਕਣਕ ਵੀ ਤੀਹ ਕਿਲੋ ਸੀ। ਹੁਣ ਕਣਕ ਤੀਹ ਕਿਲੋ ਤੋਂ ਪੰਜ ਕਿਲੋ ਰਹਿ ਗਈ ਤੇ ਪਿੰਡ ਵਾਲਿਆਂ ਨੇ ਫੈਸਲਾ ਬਹੁਤ ਵਧੀਆ ਲਿਆ। ਉਹ ਕਹਿੰਦੇ ਜਿੱਦਣ ਸਾਡੀ ਮਸ਼ੀਨ ਖੁੱਲੂਗੀ ਉਹ ਜ਼ਰੂਰ ਵੇਖਿਓ। ਮੈਂ ਕਿਹਾ ਕੀ ਹੈ? ਕਹਿੰਦੇ ਇੱਕੀ ਸੌ ਵੋਟ ਆ, ਅਠਾਰਾਂ ਸੌ ਪੋਲ ਹੁੰਦੀ ਹੈ। ਕਹਿੰਦੇ ਅਸੀਂ ਵਿਅਕਤੀ ਭਗਵੰਤ ਮਾਨ ਨੂੰ ਸਬਕ ਸਿਖਾਉਣਾ, ਜਿਹੜੇ ਤੀਹ ਕਿਲੋ ਤੋਂ ਜੇ ਦਾਣੇ ਪੰਜ ਕਿਲੋ ਹੋ ਸਕਦੇ ਆ ਤੇ ਜਿਹੜੀ ਵੋਟ ਵੀ ਅਠਾਰਾਂ ਸੌ ਤੋਂ ਜਿਹੜੀ ਪੰਜ ਹੀ ਪੈਣਗੀਆਂ, ਬਾਕੀ ਕਾਂਗਰਸ ਨੂੰ ਪੈਣਗੀਆਂ, ਛੇਵੀਂ ਵੋਟ ਨਹੀਂ ਉਹ ਕਹਿੰਦੇ ਝਾੜੂ ਨੂੰ।
ਜੀਰਾ ਸਾਹਿਬ, ਮੈਨੂੰ ਇਹ ਦੱਸਿਓ ਕਿ congress party ਨੂੰ ਵੋਟਾਂ ਲੋਕ ਕਿਹੜੀ ਗੱਲੋਂ ਪਾਉਣਗੇ? ਰਾਹੁਲ ਗਾਂਧੀ ਜੀ ਜਿਹੜੇ ਵਾਅਦੇ ਕਰ ਰਹੇ ਨੇ ਜਾਂ ਸਰਕਾਰ ਦੇ ਖਿਲਾਫ ਲੋਕਾਂ ਦੇ ਮਨ ਦੇ ਵਿੱਚ ਕੋਈ ਐਂਟੀ ਇਨਕੰਬੈਂਸੀ ਹੈ ਜੀ?
ਗੱਲ ਇਹ ਆ ਕਿ ਹਮੇਸ਼ਾ ਹਮੇਸ਼ਾ ਜੋ ਕੁਝ ਕੀਤਾ ਉਹ congress party ਨੇ ਕੀਤਾ, ਚਾਹੇ ਮਨਰੇਗਾ ਦੀ ਗੱਲ ਕਰ ਲਈਏ, ਚਾਹੇ ਅਸੀਂ ਇਹਨਾਂ ਦੇ ਅਸੀਂ ਆਪਾਂ ਗੱਲ ਕਰ ਲਈਏ ਰਾਸ਼ਨ ਦੀ ਗੱਲ ਕਰ ਲਈਏ, ਚਾਹੇ ਅਸੀਂ ਗੱਲ ਕਰ ਲਈਏ ਸ਼ਗਨ ਸਕੀਮ ਦੀ, ਚਾਹੇ ਕੋਈ ਵੀ ਹੈ, ਕਿਉਂਕਿ ਮਨਰੇਗਾ ਵੀ ਕਹਤਾ ਚਾਰ ਸੌ ਰੁਪਈਆ ਦਿਹਾੜੀ ਕਰਾਂਗੇ, ਕਰਜ਼ੇ ਮਾਫੀ ਦੀ ਜਿਹੜੀ ਗੱਲ ਆ ਉਹ ਵੀ ਕਰਤੀ, ਨਾਲ ਕਿਸਾਨਾਂ ਦੀ ਜਿਹੜੀ ਹੈ, ਜਿਹੜੇ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਕਰਕੇ ਉੱਥੇ delhi ਜਾ ਕੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਉਹ ਵੀ ਉਹ ਮੈਂ ਵੀ ਮੈਂ ਵੀ ਬੈਠਾ ਰਿਹਾ ਉੱਥੇ, ਔਰ ਉਹਦੇ ਚ ਐਮਐਸਪੀ ਜਿਹੜੀ ਉਹ ਕਾਨੂੰਨ ਬਣਾ ਕੇ ਜਿਹੜੀ ਉਹ ਲਾਗੂ ਕੀਤੀ ਜਾਊਗੀ।
ਤੁਸੀਂ ਵੀ ਉੱਥੇ ਇੱਕ ਸਵਾ ਸਾਲ ਬੈਠੇ ਰਹੇ ਜੀ।
ਇਸ ਕਰਕੇ ਇੱਕ congress party ਜਿਹੜੀ ਹੈ ਇੱਕ ਗੁਲਦਸਤੇ ਦੀ ਤਰ੍ਹਾਂ ਹੈ, ਔਰ ਗੁਲਦਸਤੇ 'ਚ ਜਿਹੜੇ ਫੁੱਲ ਨੇ ਉਹਦੇ 'ਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਈਸਾਈ ਵੀ ਹੈ। ਔਰ ਕਾਂਗਰਸ ਨੂੰ ਹੀ ਪਤਾ, ਰਾਹੁਲ ਗਾਂਧੀ ਨੂੰ ਪਤਾ ਕਿ ਮੁਹੱਬਤ ਦੀ ਦੁਕਾਨ ਕਿਵੇਂ ਚਲਾਉਣੀ ਹੈ, ਕਿਉਂਕਿ ਜਿਹੜੀਆਂ ਧਾਰਮਿਕ ਜਿਵੇਂ ਜਿਹਨੂੰ ਖੇਡ ਖੇਡਣੀ ਜਿਹੜੀ ਹੈ ਉਹ ਕੱਲੀ ਨਰਿੰਦਰ ਮੋਦੀ ਨੂੰ ਹੀ ਆਉਂਦੀ ਹੈ। ਰਾਹੁਲ ਗਾਂਧੀ ਜੀ ਨੇ ਤਾਂ ਮੁਹੱਬਤ ਦੀ ਦੁਕਾਨ ਚਲਾਈ ਹੈ।
ਜੀਰਾ ਸਾਹਿਬ, ਤੁਸੀਂ ਪੰਥਕ ਹਲਕੇ ਤੋਂ ਉਮੀਦਵਾਰ, ਪਰਿਵਾਰ ਵੀ ਪੰਥਕ ਰਿਹਾ, ਪਰ ਇਹ ਜਿਹੜਾ ਹਲਕਾ ਹੈ ਇਹ ਨਿਸ਼ਾਨੀ ਆ ਭਾਈਚਾਰਕ ਸਾਂਝ ਦੀ। ਇੱਥੇ ਕਦੀ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ। ਤੁਹਾਡੇ ਤੇ ਕਿੰਨੀ ਕੁ ਰਿਸਪੌਂਸਿਬਿਲਟੀ ਹੈ, ਕਿਉਂਕਿ ਸ਼ਹਿਰੀ ਖੇਤਰ ਵੀ ਆ, ਪੇਂਡੂ ਖੇਤਰ ਵੀ ਆ, ਕਪੂਰਥਲੇ ਵੀ ਜਾਂਦੇ ਹੋ, ਮੱਖਣ ਮੰਡੀ ਵੀ ਆਉਂਦੇ ਹੋ, ਤਰਨਤਾਰਨ ਵੀ ਜਾਂਦੇ ਹੋ, ਮੁਛਲਾਂ 'ਚ ਵੀ ਆਉਂਦੇ ਹੋ, ਕਿਵੇਂ ਦਾ ਲੋਕਾਂ ਦਾ ਜਿਹੜੀ ਭਾਈਚਾਰਕ ਸਾਂਝ ਬਾਰੇ ਕੀ ਕਹਿਣਾ ਚਾਹੋਗੇ?
ਗੱਲ ਇਹ ਆ ਕਿ ਲੋਕ ਹਮੇਸ਼ਾ ਭਾਈਚਾਰਕ ਸਾਂਝ ਰੱਖਣੀ ਚਾਹੁੰਦੇ ਆ। ਅੱਜ ਸਰ ਸਰਜਾ ਪਿੰਡ ਦੇ ਵਿੱਚ ਮੈਂ ਜਾ ਕੇ ਆਇਆ, ਉੱਥੇ ਉਹ ਪਿੰਡ ਵੇਖਣ ਵਾਲਾ ਸੀ ਕਿ ਇੱਕ ਸਾਰਾ ਹੀ ਪਿੰਡ ਉੱਥੇ ਬੈਠਾ ਸੀ। ਉਹ ਕਹਿੰਦੇ ਡੈਣੀ ਜੀ ਵੇਲੇ ਇੱਥੋਂ ਤੀਹ ਵੋਟਾਂ ਪਈਆਂ ਸੀ। ਉਹ ਕਹਿੰਦੇ ਅਸੀਂ ਸਾਰਾ ਪਿੰਡ ਇਕੱਠੇ, ਔਰ ਮੈਂ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ ਕਿ ਇਸ ਪਿੰਡ ਤੋਂ ਸੇਧ ਲੈਣੀ ਚਾਹੀਦੀ ਹੈ, ਜਿਵੇਂ ਇਹ ਇਕੱਠੇ ਨੇ ਐਵੇਂ ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਔਰ ਗੱਲ ਅੱਜ ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਆ, ਲੋਕ ਨਹੀਂ ਚਾਹੁੰਦੇ ਕਿ ਉਨਾਨਵੇਂ ਤੇ ਨੱਬੇ ਵਾਲਾ ਰਾਜ ਫੇਰ ਆਵੇ।
ਜਿਹੜਾ ਜੀਰਾ ਸਾਹਿਬ ਵਪਾਰ ਖੋਲ੍ਹਣ ਦੀ ਗੱਲ ਕਰ ਰਹੇ ਹੋ, ਇੱਕ ਤੇ ਕਿਸਾਨਾਂ ਕਰਕੇ ਤੁਸੀਂ ਵੀ ਬੈਠੇ, ਮੁੱਦਾ ਭਾਵੇਂ ਨਹੀਂ ਸੁਲਝਿਆ, ਐਮਐਸਪੀ ਦੀ ਲੜਾਈ ਹੈ। ਦੂਸਰਾ ਵਪਾਰ ਦੀ ਗੱਲ, ਤੁਸੀਂ ਉਹ ਕ- ਪਹਿਲੀ ਵਾਰੀ ਸ਼ੋ ਰਹੇ ਹੋ ਕਿ ਖਾਲੜੇ ਦਾ ਜਿਹੜਾ ਉਹ ਬਾਰਡਰ ਖੋਲ੍ਹਣਾ ਚਾਹੀਦਾ। ਕੀ ਅ, ਲੋਕਾਂ 'ਚ ਬੇਰੋਜ਼ਗਾਰੀ ਦਾ ਮੁੱਦਾ ਹੈ ਕਿ ਤੇ ਜਾਂ ਨਸ਼ੇ ਦੇ ਕਰਕੇ ਜ਼ਿਆਦਾ ਇਹ ਚਾਹੁੰਦੇ ਹੋ?
ਗੱਲ ਇਹ ਹੈ ਕਿ ਖਾਲੜੇ ਦਾ ਬਾਰਡਰ ਪਹਿਲਾਂ ਚੱਲਦਾ ਸੀ, ਉੱਥੋਂ ਵਪਾਰ ਚੱਲਦਾ ਸੀ, punjab ਉਦੋਂ ਸੋਨੇ ਦੀ ਚਿੜੀ ਸੀ। ਹੁਣ ਜਦੋਂ ਤੋਂ ਇਹ ਬੰਦ ਕਰਤਾ, ਉਦੋਂ ਤੋਂ ਤੁਸੀਂ ਵੇਖਿਆ ਬੰਦ ਕਰਨ ਦਾ ਕਾਰਨ ਕੀ ਹੈ? ਮਾੜੇ ਹਾਲਾਤ। ਇਸ ਕਰਕੇ ਉਹ ਬਾਰਡਰ ਖੁੱਲੇਗਾ, ਲੋਕ ਖੁਸ਼ਹਾਲ ਹੋਣਗੇ। ਜੇ ਗੁਜਰਾਤ ਤੋਂ ਵਪਾਰ ਚੱਲ ਸਕਦਾ ਤੇ ਮਾਝੇ ਦਾ ਬਾਰਡਰ ਜਿਹੜਾ ਉਹ ਚਿੱਟਾ ਲੰਘਾਉਣ ਲਈ ਰੱਖਿਆ ਗਿਆ, ਉਹ ਵਪਾਰ ਲਈ ਰੱਖਿਆ ਸੀਗਾ, ਵਪਾਰ ਹੀ ਚੱਲੇਗਾ, ਚਿੱਟਾ ਨਹੀਂ ਆਏਗਾ।
ਕਿਸਾਨ ਜਿਹੜੇ ਮਿਲੇ ਤੁਹਾਨੂੰ, ਜਿਨ੍ਹਾਂ ਦੀਆਂ ਪੈਲੀਆਂ 'ਚੋਂ ਡਰੋਨ ਮਿਲਦੇ, ਉਹਨਾਂ ਨੇ ਕੀ ਤੁਹਾਨੂੰ ਆਪਣੀ ਗੱਲ ਦੱਸੀ ਹੈ ਜੀ?
ਉਹਨਾਂ ਦੇ ਨਜਾਇਜ਼ ਪਰਚੇ ਹੁੰਦੇ ਆ। ਗੱਲ ਇਹ ਹੈ ਕਿ ਜਦੋਂ ਵਪਾਰ ਚੱਲ ਪਿਆ ਤੇ ਚਿੱਟਾ ਬੰਦ ਹੋ ਗਿਆ, ਆਪਣੇ ਆਪ ਡਰੋਨ ਵੀ ਬੰਦ ਹੋ ਜਾਣਾ।
ਕੁਲਬੀਰ ਸਿੰਘ ਜੀਰਾ ਦੇ ਮੇਰੇ ਛੋਟੇ ਛੋਟੇ ਇੱਕ ਦੋ ਸਵਾਲ ਨੇ। ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਨਾਲ ਹੈ ਕਿ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਨਾਲ ਹੈ?
ਗੁਰੂ ਸਾਹਿਬ ਦੀ ਇੰਨੀ ਇੰਨੀ ਅਪਾਰ ਕਿਰਪਾ, ਜਿੰਨੇ ਜਾਣੇ ਵੀ ਖੜੇ ਆ, ਮੈਨੂੰ ਤਾਂ ਜੇ ਕੋਈ ਮੈਨੂੰ ਮੈਦਾਨ 'ਚ ਹੀ ਨਹੀਂ ਲੱਗਦਾ। congress ਦੀ ਬੱਲੇ ਬੱਲੇ ਆ, ਜਿੱਥੇ ਜਾਂਦੇ ਆ ਸਾਰੇ ਹੀ ਲੀਡਰ, ਚਾਹੇ ਡੈਣੀ ਜੀ ਨੇ ਚਾਹੇ ਜਿੰਨੇ ਹਲਕਿਆਂ ਵਾਲੇ ਨੇ, ਉਹ ਸਾਰੇ ਆਪ ਦਾ ਇਲੈਕਸ਼ਨ ਸਮਝ ਕੇ ਲੜ ਰਹੇ ਨੇ। ਮੇਰਾ ਇਲੈਕਸ਼ਨ ਦਾ ਮੈਨੂੰ ਤਾਂ ਕੋਈ ਫਿਕਰ ਹੀ ਨਹੀਂ।
ਮੇਰਾ ਆਖਰੀ ਸਵਾਲ ਹੈ ਕਿ ਸਾਰਿਆਂ ਦਾ ਟਾਰਗੇਟ ਫਿਰ ਕੁਲਬੀਰ ਸਿੰਘ ਜੀਰਾ ਕਿਉਂ ਆ?
ਗੱਲ ਇਹ ਹੈ ਕਿ ਜਿਹੜਾ ਜਿਹੜਾ ਚੜ੍ਹਾਈ 'ਚ ਹੋਵੇ ਉਹ ਹੀ ਹੁੰਦਾ। ਨਾਲੇ ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਜੇਤੂ ਉਮੀਦਵਾਰ ਆ, ਜਿਹੜਾ ਜਿੱਤਦਾ ਹੋਵੇ ਉਹਦੇ ਉਹਦੇ ਵਾਲੀ ਸਾਰਿਆਂ ਦੀ ਨਿਗਾਹ ਹੁੰਦੀ ਹੈ।
ਤੁਹਾਡੇ ਹਲਕੇ ਦੇ ਵਿੱਚ ਗਏ ਸੀ ਸੀਐਮ ਸਾਹਿਬ ਮਾਨ, ਕਹਿੰਦੇ ਕਿ ਮੈਨੂੰ ਉਹ ਰਿਸਪੌਂਸ ਮਿਲਿਆ ਹੈ ਕਿ ਇੱਥੇ ਜੀਰੇ 'ਚ congress ਦੀ ਅਸੀਂ ਜ਼ਮਾਨਤ ਜ਼ਬਤ ਕਰਾ ਦਾਂਗੇ। ਰੋਡ ਸ਼ੋਅ ਕੱਢਿਆ ਜਿਸ ਦਿਨ ਉਹਨਾਂ ਨੇ।
ਚਾਰ ਚਾਰ ਸੌ ਬੰਦਾ ਸੀਗਾ ਤੇ ਜਿਹਦੇ ਵਿੱਚ ਤਿੰਨ ਸੌ ਮੁਲਾਜ਼ਮ ਸੀਗਾ।
ਓਕੇ,
ਤੇ ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਤੂੰ ਛੱਡ ਖਹਿੜਾ, MP ਬਾਅਦ ਚ ਲੜ ਲਾਂਗੇ, ਤੂੰ ਅਸਤੀਫਾ ਦੇ, ਜ਼ੀਰੋ ਐਮਐਲਏ ਹੀ ਲੜ ਲਾ, ਨਾਲੇ ਪਤਾ ਲੱਗ ਜੂ।
ਧੰਨਵਾਦ ਜੀ। ਦਾ ਸੁਖਵਿੰਦਰ, ਇਹ ਡੈਨੀ ਸਾਹਿਬ ਦੇ ਹਲਕੇ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੁਲਬੀਰ ਸਿੰਘ ਜੀਰਾ ਆਪਣੇ ਹਲਕੇ ਦੇ ਵਿੱਚ ਇੱਥੇ ਚੋਣ ਪ੍ਰਚਾਰ ਕਰਨ ਦੇ ਲਈ ਆਏ ਨੇ। ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੇ ਹਲਕੇ ਦੀ ਇਹ ਤਸਵੀਰਾਂ ਨੇ। ਤਾਂ ਇਸ ਤੋਂ ਬਾਅਦ ਅਗਲੇ ਪਿੰਡਾਂ ਦੇ ਵਿੱਚ ਲਗਾਤਾਰ ਇਹਨਾਂ ਦਾ ਚੋਣ ਪ੍ਰਚਾਰ ਜਾਰੀ ਹੈ ਤੇ ਕਹਿ ਰਹੇ ਨੇ ਕਿ ਜੀਰਾ, ਕਿਉਂਕਿ ਇਸ ਵਕਤ ਜੀਰੇ ਦੀ ਚੋਣ ਮੁਹਿੰਮ ਚੜ੍ਹਦੀ ਕਲਾ 'ਚ ਹੈ, ਇਸ ਕਰਕੇ ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਬਣਾਇਆ ਜਾ ਰਿਹਾ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।